ਰਜ ਜਸਾਇਓ ਸੰਤ ਜਨਾਵੇ ਰਜ ਜਸਾਇਓ ਸੰਤ ਜਨਾਵੇ ਰਜ ਜਸਾਇਓ ਸੰਤ ਜਨਾਵੇ ਔਟ ਜਨਮ ਕੇ ਦੁਖ ਗਵਾਇਓ ਰਿਐ ਸੁਆਯੋ ਸੰਗਨਾ ਸ੍ਰੀ ਵਾਹਿਗੁਰੂ ਜੀ ੴ ਸਤਗੁਰ ਪਰਸਾ ਤਨ ਆਸਰੀ ਮਹਾਲਾ ਪੰਜਵਾ ਜਹ ਜੈ ਦੇਖੂ ਤਹ ਹਜੂਰਾ ਦੂਰ ਕਤੂ ਨਾ ਜਾਈ ਰਵ ਰਿਹਾ ਸਰ ਪਤਰ ਮੈਂ ਮਾਨ ਸਦਾ ਧਿਆਈ ਜਹ ਜਹ ਵੇਖੂ ਤਹ ਹਜੂਰ ਦੂਰ ਕਤੂ ਨਾ ਜਾਈ ਰਵ ਰਹਾ ਸਰਬਤਰ ਮੈਂ ਮਨ ਸਦਾ ਧਿਆਈ ਏਤ ਊਤ ਨਹੀਂ ਬੀਛੜਾ ਸੋ ਸੰਗੀ ਗਣੀਐ ਬੇਨ ਸਜਾਇ ਜੋ ਨਿਮਖ ਮਹ ਸੋ ਅਲਪ ਸੁਖ ਭਣੀਐ ਰਹਾਤ ਪਤ ਪਾਲਿ ਆਪਿਉ ਤੇ ਕਸ਼ਕੂਣ ਨ ਹੋਈ ਸਾਸ ਸਾਸ ਸੁਮਾਲਤਾ ਮੇਰਾ ਪ੍ਰਭ ਸੋਈ ਅਸ਼ਲ ਅਸ਼ੇਦ ਅਪਾਰ ਪ੍ਰਭ ਉਚਾਜਾ ਕਾ ਰੂਪ ਜਪ ਜਪ ਕਰੇ ਆਨੰਦ ਜਾਨ ਅਚਰਜ ਆਣੂਪ ਸਾ ਮਤ ਦੇਹੁ ਦਿਆਲ ਪ੍ਰਭ ਜਿਤ ਤੁਮਹਿ ਅਰਾਧਾ ਨਾਨਕ ਮੰਗੈ ਦਾਣ ਪ੍ਰਭ ਰੇਣ ਪਗ ਸਾਧਾ ਸਾ ਮਤ ਦੇਹੁ ਦਿਆਲ ਪ੍ਰਭ ਜਿਤ ਤੁਮਹਿ ਅਰਾਧਾ ਨਾਨਕ ਮੰਗੈ ਦਾਣ ਪ੍ਰਭ ਰੇਨ ਪਗ ਸਾਧਾ